ਸਰਗੀ ਕਾਣਾ ਚਾਹੁੰਦੇ ਜਿਹੜੀ ਅੱਜ ਪ੍ਰੈਸ ਕਨਫਰੰਸ ਹੋ ਕੇ ਜਾਰੀ ਹੋਈ। ਅ ਮੇਰੇ ਦੋਸਤੋ 24 11 24 ਨੂੰ ਇੱਕ ਹਾਦਸਾ ਹੋਇਆ ਸੀ ਜਾਂ ਸੰਦੂ ਕਲੋਨੀ ਸੁਬਾਚਾਂ ਦੇ ਕੋਲ। ਇਹ ਇਲਾਕਾ ਸੁਕਾਣਵਾਲਾ ਥਾਣੇ ਸੱਦਾ। ਉੱਥੇ ਮੈਡਮ ਰਹਿੰਦੇ ਨੇ ਸੋਨੀਆ ਜੀ ਤੇ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਅਨਪਛਾਤੇ ਬੰਦੇ ਆਏ ਸੀ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਦੇਰ ਤੇ ਗੋਲੀਆਂ ਲੱਗੀਆਂ। ਇੰਸਪੈਕਟਰ ਮੋਹਨ ਜਦੋਂ ਸੁਕਾਣਵਾਲਾ ਨੇ ਇਸ ਮੌਕੇ ਤੇ ਫੋਨ ਤੇ ਉਹਨਾਂ ਨੇ ਜੋ ਬਿਆਨ ਦਰਜ ਕਰਾਇਆ ਉਹਦੇ ਸਬੰਧ ਵਿੱਚ ਮੁਕੱਦਮਾ ਦਰਜ ਕੀਤਾ ਤੇ ਬਿਲਕੁਲ ਦੇਖਣ 'ਚ ਸਾਹਮਣੇ ਆਇਆ ਜਦੋਂ ਕਿ ਉਹਨਾਂ ਦਾ ਲੋਹੇ ਦਾ ਗੇਟ ਸੀ ਉਹਤੇ ਗੋਲੀਆਂ ਦੇ ਨਿਸ਼ਾਨ ਸੀਗੇ ਮੌਕੇ 'ਤੇ ਅਸੀਂ ਖੋਲ ਵਗੈਰਾ ਬਰਾਮਦ ਕੀਤੇ ਤੇ ਤਫ਼ਤੀਸ਼ ਸ਼ੁਰੂ ਕੀਤੀ ਬੜੀ ਮਿਹਨਤ ਨਾਲ ਸਪਸ਼ਟਾ ਹੁੰਦੇ ਇਹਨਾਂ ਦੀ ਕੀ ਨਿਸ਼ਾਨੀ ਤਫ਼ਤੀਸ਼ ਕੀਤੀ ਤੇ ਉਹਦੇ ਵਿੱਚ ਇਸ ਵਾਰਦਤ ਨੂੰ ਕਰਨ ਵਾਲੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਸਰ ਕਿੰਨੀਆਂ ਗੋਲੀਆਂ ਚੱਲੀਆਂ ਉਹਦੇ 4 ਤੋਂ 5 ਗੋਲੀਆਂ ਚਲਾਈਆਂ ਉਨੇ ਨਿਸ਼ਾਨ ਰੋਕੇ ਸੀ ਜੇ ਖੋਲ ਮਿਲ ਗਏ ਆਪਾਂ ਨੂੰ ਤੇ ਇਸ ਸੰਬੰਧ ਵਿੱਚ ਅਸੀਂ ਤਿੰਨ ਬੰਦੇ ਗ੍ਰਿਫਤਾਰ ਕੀਤੇ ਆ ਇੱਕ ਤਾਂ ਪਰਨਜੀ ਸਿੰਘ ਰਫਤੂ ਨੂੰ ਹੈ ਜਿਹੜਾ ਕਿ ਬਹਿਲੇ ਬੰਦਾ ਰਹਿਣ ਵਾਲਾ ਕਰਮਚਾਰੀ ਤੇ ਇਸ ਦੇ ਖਿਲਾਫ ਅੱਗੇ ਆਲਰੇਡੀ ਮੁਕਦਮੇ ਦਰਜ ਨੇ ਐਡੀ ਦਾ ਮੁਕਦਮਾ ਦਰਜ ਹੋਇਆ ਹੈ ਵੈਪਨ ਦਾ ਮੁਕਦਮਾ ਲੱਗ ਗਿਆ 25 ਜੁਲਾਈ ਨੂੰ ਆਰਮ ਕੀ ਰਿਆ ਦਰਜ ਹੈ ਉਹ ਬੋਲੀ ਜਿੰਨੇ ਲਾਗ ਗਿਆ ਬੜਾ ਕਾਰਜ ਚੁਲਾਈ ਗਈ ਹੈ ਦੇਖੋ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਪਹਿਲਾਂ ਗੁਰਪ੍ਰੀਤ ਸਿੰਘ ਗੋਪੀ ਨੂੰ ਨਾਲ ਗ੍ਰਸਤਾਰ ਕੀਤਾ ਉਹ ਵੀ ਨਾਲ ਸੀਗਾ ਗੁਰਪ੍ਰੀਤ ਸਿੰਘ ਗੋਪੀ ਉਹ ਸਰਦੇਵ ਸਿੰਘ ਅ ਇਹਨਾਂ ਦੇ ਖਿਲਾਫ ਹੀ ਤੁਸੀਂ 79411 ਦਾ ਪੱਕਾ ਕਰਦੇ ਆ ਤੇ ਇਸ ਤੋਂ ਇਲਾਵਾ ਜਿਵੇਂ ਜੇ ਤੁਸੀਂ ਗੱਲ ਕੀਤੀ ਹੈ ਮੋਟਿਵ ਦੀ ਮੋਟਿਵ ਦੇ ਬਾਰੇ ਪਤਾ ਕਰਨਾ ਵਾਲੇ ਬਾਕੀ ਚ ਉਹਦਾ ਰੀਜ਼ਨ ਕੀ ਹੈ ਕਿ ਜਿਹੜਾ ਮੇਨ ਬੰਦਾ ਸੀ ਜਿਹਦੀ ਕਾਂਸਪੀਰੇਸੀ ਸੀ ਉਹ ਬੰਦਾ ਹੈ ਲੈਟ ਲਾਰਜ ਹੈ ਪਗੋੜਾ ਤੇ ਤਿੰਨ ਬੰਦੇ ਹੋਰ ਐ ਇਸ ਗ੍ਰਸਤਾਰ ਕਰਨ ਵਾਲੇ ਬਾਕੀ ਨੇ ਤੇ ਵੈਪਨ ਮਾਮਲੇ ਕੋ ਦਰਜ ਹੈ ਜੀ ਸਰ ਹਾਂਜੀ ਬਿਲਕੁਲ ਜੀ ਇਹ ਇਹਨਾਂ ਦੇ ਖਿਲਾਫ ਫਾਲੋ ਡੀ ਦੋ ਕਦਮੇ ਦਰਜ ਨੇ ਪਰਮਜੀਤ ਸਿੰਘ ਦੇ ਖਿਲਾਫ ਤੇ ਇਸੇ ਤਰੀਕੇ ਨਾਲ ਗੁਰਪ੍ਰੀਤ ਸਿੰਘ ਗੋਪੀ ਦੇ ਖਿਲਾਫ ਵੀ ਮਕਦਮਾ ਦਰਜ ਹੈ ਤੇ ਅਸੀਂ ਕਾਫੀ ਧਮਾਈ ਨਾਲ ਪਟਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੈਪਨ ਕੀ ਗੱਲ ਤੇਰਾ ਬਰਾਮਦ ਹੋਇਆ ਹੈ ਵੈਪਨ ਜਿਹੜਾ ਨਹੀਂ ਉਹ ਹਲੇ ਜਿੰਨਾ ਕੋਲ ਬਰਾਮਦ ਹੋਇਆ ਇੱਕ ਤੇ ਉਹ ਗ੍ਰਿਫਤਾਰ ਕੀਤਾ ਇਹ ਦੱਸ ਰਹੇ ਕਿ ਵੀ ਅਸੀਂ ਸਨਾਰਾਫਰਾਂ ਦੇ ਬੰਦੇ ਕੋਲ ਲੈ ਕੇ ਆਏ ਆ ਤੇ ਅਸੀਂ ਜਿਹਦੀ ਆਨਰਸ਼ਿਪ ਆ ਉਹਨੂੰ ਹਲੇ ਪ੍ਰੂਫ ਕਰਨਾ ਬਾਕੀ ਕਿ ਵੈਪਨ ਹੈ ਕਿਦਾ ਸੀ ਕਿ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕੰਮ ਚੱਲ ਪਿਆ ਕਿ ਮੇਰਾ ਵੈਫਰ ਤਾਂ ਲੱਗਦਾ ਵੀ ਤੂੰ ਵਿਆਹ ਵੇਖਾ ਤੇ ਇਹ ਉਹੋ ਜਿਹਾ ਕੰਮ ਕਰ ਰਿਹਾ ਤੋਂ ਸੋ ਮੈਂ ਤੁਹਾਡੇ ਮਦਦ ਨੂੰ ਲੋਕਾਂ ਨੂੰ ਗਵਾਹੀ ਕਰਨਾ ਚਾਹੁੰਦਾ ਕਿ ਇਹ ਉਹੋ ਜਿਹਾ ਕੰਮ ਨਾ ਕਰਨ ਲੱਗਦਾ ਨਹੀਂ ਕਿ ਕਿਸੇ ਗੈਂਗ ਦੇ ਨਾਲ ਦਾ ਸੰਬੰਧ ਹੋਵੇ ਤਾਂ ਕਿ ਤੁਹਾਨੂੰ ਰੋੜ ਤੇ ਕਾਂਡਾਂ ਦੇ ਵਿੱਚ ਬੰਦੇ ਗਾੜੀ ਹੈ ਨਾ ਨੈਟਵਰਕ ਉਹ ਹੋਣਾਂ ਦਾ ਕੁਝ ਨਾ ਕਹਿ ਸਕਦੇ ਸੀ ਦੇਖੋ ਉਹ ਨੈਟਵਰਕ ਸਾਹਮਣੇ ਨਜ਼ਰ ਆਈ ਰਿਹਾ ਇੱਕ ਬੰਦਾ ਜਿਹੜਾ ਹਲੇ ਦੋ ਬੰਦੇ ਗ੍ਰਿਫਤਾਰ ਨਹੀਂ ਹੋਏ ਜੀ ਉਹ ਖਲੇ ਬੈਕਡੋਰ ਤੇ ਨਹੀਂ ਉਹ ਮੌਕੇ ਤੇ ਨਹੀਂ ਆਏ ਹੁਣ ਇਹਨੇ ਦੀ ਪੁੱਛੀ ਕਿ ਤੇ ਆਇਆ ਕਿ ਵੀ ਸਾਨੂੰ ਫਲਾਣਾ ਫੰਡ ਬੰਦਨੇ ਦੱਸਿਆ ਸੀਗਾ ਤੇ ਅਸੀਂ ਤਾਂ ਉੱਥੇ ਆਏ ਸੀਗੇ ਇਵਨ ਰਸਤਾ ਨੂੰ ਰਸਤਾ ਉੱਥੇ ਦਾ ਉੱਪਰ ਸੇਜ ਜਾਣਾ ਜਿਵੇਂ ਇਹ ਮੋੜੀ ਤੇ ਲੱਗੇਗਾ ਨਹੀਂ ਮੌਕੇ ਤੇ ਤਿੰਨ ਬੰਦੇ ਆਏ ਸੀਗੇ ਇੱਕ ਮੋਸਟਰਲ ਦੇ ਉੱਤੇ ਤੇ ਬਾਕੀ ਬੰਦੇ ਜਿਹੜੇ ਸੀ ਉਹ ਉਸੇ ਦਾ ਰਸਤਾ ਦਿਖਾ ਕੇ ਜਾਂ ਘਰ ਦਿਖਾ ਕੇ ਚਲੇ ਗਏ ਆਰ ਐਕੀ ਕਰਕੇ ਚਲੇ ਗਏ ਘਰ ਦਿਖਾ ਦੂੰ ਚਲੇ ਗਏ ਤੋਂ ਮੈਂ ਤੁਹਾਡੇ ਮਾਧਿਅਮ ਤੋਂ ਆਪਣੇ ਭਰਾ ਪ੍ਰੈਸ ਭਰਾਵਾਂ ਦੇ ਮੇਰੇ ਨਿੱਜੀ ਵਾਲੇ ਦੋਸਤਾਂ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਇੱਕ ਬੜਾ ਸਨਿਮ ਜੁਰਮ ਹੈ ਵੈਪਨ ਰੱਖਣਾ ਇਲੀਜੀਟ ਵਪਾਰ ਰੱਖਣਾ ਜਾਂ ਕਿਸੇ ਦਾ ਵੈਪਨ ਵੀ ਰੱਖਣਾ ਕੋਈ ਕਿਸੇ ਦਾ ਵੈਪਨ ਚਲਾਣਾ ਇਹ ਬਹੁਤ ਮਾੜੀ ਗੱਲ ਹੈ ਇਹਦੇ ਨਾਲ ਕੋਈ ਵੱਡੇ ਹਾਸੇ ਹੋ ਜਾਂਦੇ ਆ ਤੇ ਇਹੋ ਜਿਹੀ ਚੀਜ਼ਾਂ ਤੋਂ ਬਦੋਂ ਕਿਉਂਕਿ ਅਸੀਂ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੇ ਮਾਨਯੂਸੀ ਕੀ ਸਾਹਿਬ ਦੀ ਡੀਜੀ ਸਾਹਿਬ ਨੂੰ ਸੋ ਇਸ ਕੇਸ ਨੂੰ ਸੀਪੀ ਸਾਹਿਬ ਨੇ ਬੜਾ ਮਹੰਤਲੀ ਚੈੱਕ ਕੀਤਾ ਆਪਣੀ ਜੁਧੀ ਲਗਾਈ ਹੈ ਸੋ ਇਹ ਅੱਜ ਸਾਹਮਣੇ ਵੀ ਮਿਲੀ ਹੈ ਸਰਕਾਰ ਨੂੰ ਕੋਈ ਮਿਲਿਆ ਨਹੀਂ ਕਿ ਮੰਨਦੀ ਵੀ ਕੋਈ ਇਹਨਾਂ ਨੂੰ ਮਿਲ ਕੇ ਕੋਈ ਗਵਾਹ ਮੈਂ ਤੁਹਾਨੂੰ ਪਹਿਲਾਂ ਦੱਸ ਸਕ ਗਿਆ ਕਿ ਇਹਦੇ ਵਿੱਚ ਸਾਜਨ ਪੁੱਤਰ ਅੰਗਰੇਜ਼ ਸਿੰਘ ਤੇ ਗਰੂਪ ਤੇ ਗੋਪਾਲ ਸਿੰਘ ਵਗੈਰਾ ਹਲੇ ਤੱਕ ਅਰੈਸਟ ਕਰੇ ਬਾਕੀ ਹੈ ਇਹਨਾਂ ਤੋਂ ਹੀ ਪਤਾ ਲੱਗ ਸਕੇਗਾ ਕਿਉਂਕਿ ਇਹਨਾਂ ਚੋਂ ਇੱਕ ਗੋਪਾਲ ਸਿੰਘ ਜਿਹੜਾ ਬੰਦਾ ਸੀ ਉਹ ਹੀ ਰਸਤਾ ਦਿਖਾ ਕੇ ਗਿਆ ਸੀ ਉਹਨਾਂ ਨੇ ਉਹ ਗੋਪਾਲ ਸਿੰਘ ਜਿਹੜਾ ਉਹ ਸਾਜਨ ਦਾ ਦੋਸਤ ਹੈ ਉਹਦਾ ਸੱਜਣ ਹੈ ਇਹਨਾਂ ਦੀ ਕਲੈਕਟਿਵਿਟੀ ਹੈ ਸਰ ਇਹ ਸਾਰੇ ਨੌਜਵਾਨ ਜਿਹੜੀ ਜਿਹੜੀ ਐ ਸਾਡੇ ਆਪਣਾ ਸੁਨੀਕੋਂਗਾਂ ਤੋਂ ਮੈਡੀਆ ਪਰਮਜੀਤ ਵਗੈਰਾ ਇਹ ਮੁੰਡੇ ਉਹ 28 ਸਾਲ ਤੋਂ ਦੇ ਲੱਗੇ ਐ ਇਹ ਸਾਰੇ ਮੁੰਡੇ ਤਾਂ ਦੇਖਿਆ ਜਾਂਦਾ ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਹੁੰਦੀ ਜਦੋਂ ਨੌਜਵਾਨੀ ਮਤਲਬ ਚੰਤ ਰਸੇ ਨੂੰ ਚੱਲਦੇ ਹੋ ਦੇਖਾਈ ਦੋ ਬਿਲਕੁਲ ਜੀ ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਲੇਕਿਨ ਸਾਨੂੰ ਐਸੇ ਲੋੜ ਹੈ ਆਪਣੇ ਬੱਚਿਆਂ ਨੂੰ ਆਪਣੇ ਸਮਾਜ ਦੇ ਜਿਹੜੇ ਯੰਗ ਜਨਰੇਸ਼ਨ ਐ ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ ਤੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਸਰਪੰਚ ਸਾਹਿਬ ਵੱਲੋਂ ਗਾਹੇ-ਬਗਾਹੇ ਤੋਂ ਦਿਖ ਰਿਓ ਮੀਟਿੰਗਾਂ ਕਰਕੇ ਲੋਕਾਂ ਨੂੰ ਰਿਕਵੈਸਟ ਕੀਤੀ ਜਾਂਦੀ ਹੈ ਉਹਨਾਂ ਨੂੰ ਅਗਾਹ ਕੀਤਾ ਜਾਂਦਾ ਕਿ ਤੁਸੀਂ ਇਹੋ ਜਿਹਾ ਕੰਮਾਂ ਜਨਾਬੋ